ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂੰ ਨਾ ਛਾਡੇ ਖੇਤ। ਇਹਨਾਂ ਦੇ ਮਹਾਂਵਾਕਾਂ ਅਨੁਸਾਰ ਉਹਨਾਂ ਚਾਲੀ ਮੁਕਤਿਆਂ ਦੀ ਸ਼ਹੀਦੀ ਦੀ ਯਾਦ ਵਿੱਚ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਅਤੇ ਸਰਦਾਰ ਕੁਲਵਿੰਦਰ ਸਿੰਘ ਤੇ ਬੀਬੀ ਸੀਮਾ ਕੌਰ ਦੇ ਪਰਿਵਾਰ ਵੱਲੋਂ ਅੱਜ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਹਨ। ਇਹਨਾਂ ਦੀ ਅਖੰਡ ਪਾਠਾਂ ਦੇ ਭੋਗਾਂ ਵਿੱਚ ਸ਼ਮੂਲੀਅਤ ਕਰ ਰਹੀ ਅਤੇ ਉਹਨਾਂ ਦੀਆਂ ਅਰਦਾਸਾਂ ਵਿੱਚ ਸ਼ਾਮਲ ਹੋਈ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਆਓ ਦਸਾਂ ਪਾਤਸ਼ਾਹਾਂ ਦੇ ਰੱਬੀ ਦਰਬਾਰ ਦੀ ਹਾਜ਼ਰੀ ਭਰ ਰਹੇ ਹਾਂ। ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਆਪ ਜੀ ਨੂੰ ਜੋ ਗੁਰੂ ਘਰ ਦੇ ਸਟੇਜ ਸਕੱਤਰ ਸਾਹਿਬ ਹਨ, ਉਹਨਾਂ ਨੇ ਸਾਰਾ ਅੱਜ ਦਾ ਜੋ ਪ੍ਰੋਗਰਾਮ ਹੈ ਵਿਸਤਾਰ ਸਹਿਤ ਦੱਸ ਦਿੱਤਾ ਹੈ। ਮੇਰੇ ਤੋਂ ਬਾਅਦ ਦੋ ਬੁਲਾਰੇ ਬੋਲਣੇ ਹਨ, ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਯੂਕੇ ਦੇ ਭਾਈ ਪਰਮਿੰਦਰ ਸਿੰਘ ਜੀ ਬੱਲ ਅਤੇ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਭਾਈ ਕਪਤਾਨ ਸਿੰਘ ਜੀ। ਮੈਂ ਸਿਰਫ ਜੋ ਕੱਲ੍ਹ ਦੀ ਇੱਕ ਅਕਾਲ ਤਖਤ ਸਕੱਤਰੇਤ ਵੱਲੋਂ ਲੈਟਰ ਬੜੀ ਜੋਰਾਂ ਸ਼ੋਰਾਂ ਦੇ ਨਾਲ WhatsAppaਂ ਦੇ ਵਿੱਚ ਘੁੰਮ ਰਹੀ ਹੈ, ਜਿਸ ਦਾ ਸੰਬੰਧ ਸਤਿਕਾਰ ਕਮੇਟੀ ਦੇ ਨਾਲ ਹੈ। ਪਹਿਲੀ ਗੱਲ ਤਾਂ ਇਹ ਹੈ ਬਈ ਜੋ ਆਪ ਜੀ ਨੂੰ ਸਮੁੱਚੀਆਂ ਸੰਗਤਾਂ ਨੂੰ ਪਤਾ ਹੈ, ਜੋ ਵੀਹ ਸੌ ਬਾਈ ਦੇ ਵਿੱਚ ਸਤਿਗੁਰੂ ਸਾਹਿਬ ਜੀ ਦੇ ਸਰੂਪਾਂ ਦੀ ਘੋਰ ਬੇਅਦਬੀ ਹੋਈ ਸੀ, ਉਸ ਨੂੰ ਇਕੱਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਇੱਥੇ ਦੀਆਂ ਸੰਗਤਾਂ ਨੇ ਨਹੀਂ ਦਰਸ਼ਨ ਕੀਤੇ ਸਨ। ਉਹਨੂੰ ਵੱਖਰੇ ਵੱਖਰੇ ਸਮਿਆਂ ਤੇ ਆਣ ਕੇ ਜਿਸ ਤਰ੍ਹਾਂ ਸੰਤ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ, ਸੰਤ ਬਾਬਾ ਜੀਤ ਸਿੰਘ ਜੀ, ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ, ਸੰਤ ਬਾਬਾ ਹਰਨਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ ਤੇ ਹੋਰ ਵੀ ਕਈ ਸੰਤਾਂ ਮਹਾਂਪੁਰਸ਼ਾਂ ਨੇ ਦਰਸ਼ਨ ਕੀਤੇ। ਇਹਨਾਂ ਸਾਰੀਆਂ ਚੀਜ਼ਾਂ ਤੋਂ ਉਪਰੰਤ ਜਦੋਂ ਉਹਨਾਂ ਦੀ ਤਲਬਦਾਰੀ ਹੋਈ ਸੀ, ਉਹ ਉਸ ਟਾਈਮ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਆਪ ਜੀ ਨੂੰ ਪਤਾ ਹੈ ਕਿ ਉਹਨਾਂ ਤੋਂ ਉਪਰੰਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਣਾਏ ਗਏ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹ ਆਏ, ਉਹਨਾਂ ਨੇ ਵੀ ਦਰਸ਼ਨ ਕੀਤੇ, ਉਹਨਾਂ ਨੇ ਵੀ ਦਰਸ਼ਨ ਕੀਤੇ ਤਾਂ ਉਹਨਾਂ ਨੇ ਵੀ ਇਸ ਗੱਲ ਨੂੰ ਘੋਰ ਬੇਅਦਬੀ ਦੱਸਿਆ, ਪਰ ਉਦੋਂ ਪਹਿਲਾਂ ਉਹਨਾਂ ਨੂੰ ਤਲਬ ਕੀਤਾ ਗਿਆ ਸੀਗਾ। ਹੁਣ ਮਸਲਾ ਇਹ ਗੱਲ ਆ ਵੀ ਇੱਥੋਂ ਪੰਜ ਸਿੰਘ ਸਾਹਿਬਾਨਾਂ ਨੇ ਸਾਰੀ ਇਹ ਜਾਂਚ ਕਰਕੇ, ਸਾਰੀ ਇਹ ਇੱਥੇ ਦਾ ਨਿਰੀਖਣ ਕਰਕੇ, ਜੋ ਵੀ ਸਤਿਗੁਰੂ ਸਾਹਿਬਾਂ ਦੇ ਸਰੂਪਾਂ ਦੇ ਦਰਸ਼ਨ ਕਰਕੇ ਉਹਦੀ ਰਿਪੋਰਟ ਭੇਜੀ ਸੀ। ਉਸ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਇਹਨਾਂ ਤੋਂ ਲਿਖਤੀ ਜਵਾਬਦਾਰੀ ਕੀਤੀ ਗਈ ਸੀ, ਜਿਹਦੇ ਵਿੱਚ ਇਹਨਾਂ ਨੇ ਸਹੀ ਜਵਾਬ ਦੇਣ ਦੀ ਬਜਾਏ ਉਹਨਾਂ ਨੂੰ ਕੁਐਸਚਨ ਆਨਸਰ ਕੀਤੇ। ਉਸ ਤੋਂ ਉਪਰੰਤ ਉਹਨਾਂ ਨੇ ਇਹਨਾਂ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਇਹ ਮਸਲਾ ਗਿਆ, ਜਿਹਦੇ ਵਿੱਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਅਤੇ ਸ੍ਰੀ ਦਰਬਾਰ ਸਾਹਿਬ ਜੀ ਦੇ ਤਿੰਨ ਸਿੰਘ ਸਾਹਿਬਾਨ, ਉਹਨਾਂ ਨੇ ਇਹਨਾਂ ਨੂੰ ਤਲਬ ਕੀਤਾ। ਹੁਣ ਗੱਲ ਇਹ ਆ ਵੀ ਕਿੱਥੇ ਕੁ ਤੱਕ ਅਸੀਂ ਥੱਲੇ ਨੂੰ ਜਾਣਾ। ਸਿੰਘ ਸਾਹਿਬਾਂ ਦਾ ਤਲਬ ਕੀਤਾ ਹੋਇਆ ਵਿਅਕਤੀ ਇੱਕ ਸਕੱਤਰੇ ਤੋਂ ਚਿੱਠੀ ਕੱਢ ਕੇ, ਜੋ ਕਿ ਉਹ ਚਿੱਠੀਆਂ ਹੁੰਦੀਆਂ ਹਨ ਸਿੰਘ ਸਾਹਿਬ ਦਾ ਪੀਏ ਲਿਖਦਾ ਹੁੰਦਾ ਹੈ, ਉਹ ਉਹ ਸਾਰੇ ਹੀ ਫੈਸਲੇ ਨੂੰ ਤਬਦੀਲ ਕਰ ਰਿਹਾ ਹੈ। ਪਹਿਲੀ ਗੱਲ ਤਾਂ ਇਹ ਆ ਵੀ ਸਿੰਘ ਸਾਹਿਬਾਂ ਦਾ ਕੀਤਾ ਹੋਇਆ ਫੈਸਲਾ ਉਹਨੇ ਉਹਦੀ ਹੁਕਮ ਅਦੂਲੀ ਕਰਤੀ ਸਾਰੇ ਕਾਹੇ ਦੀ ਵੀ ਜਿਹੜਾ ਸਿੰਘ ਸਾਹਿਬਾਂ ਨੇ ਫੈਸਲਾ ਕੀਤਾ ਹੈ ਇਹ ਗਲਤ ਹੈ। ਉਸ ਤੋਂ ਉਪਰੰਤ ਉਹ ਚਿੱਠੀ ਵਿੱਚ ਲਿਖਦੇ ਹੈ ਕਿ ਬਾਰਾਂ ਬਾਰਾਂ ਵੀਹ ਸੌ ਪੱਚੀ ਨੂੰ ਅਸੀਂ ਪੰਜ ਮੈਂਬਰੀ ਕੋਈ ਕਮੇਟੀ ਬਣਾਈ ਹੈ ਵੀ ਉਹਨੇ ਸਾਨੂੰ ਇਹ ਰਿਪੋਰਟ ਭੇਜੀ ਹੈ। ਹੁਣ ਮਸਲਾ ਇਹ ਆ ਵੀ ਜਿੱਥੇ ਵਾ ਮੌਕਾ ਹੀ ਵਾਰਦਾਤ ਹੁੰਦੀ ਹੈ, ਚਾਹੇ ਉਹ ਕਿਸੇ ਵੀ ਧਿਰ ਨਾਲ ਸੰਬੰਧਿਤ ਹੋਵੇ, ਜਿਹੜੇ ਸ਼ਨਾਖਤਕਾਰ ਹੁੰਦੇ ਆ ਉਹ ਮੌਕਾ ਹੀ ਵਾਰਦਾਤ 'ਤੇ ਜਾ ਕੇ ਜਿੱਥੇ ਵੀ ਉਹ ਹੈਪਨ ਹੋਇਆ ਹੁੰਦਾ, ਐਕਸੀਡੈਂਟ ਹੋਇਆ ਹੁੰਦਾ, ਉੱਥੇ ਜਾ ਕੇ ਉਹ ਉਹ ਸਾਰਾ ਮੁਆਇਨਾ ਲੈਂਦੇ ਆ। ਸਾਡੇ ਕੋਲ ਕੋਈ ਵੀ ਜਿਹੜੀ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਹੈ, ਵਟਐਵਰ, ਪਤਾ ਨਹੀਂ ਕੌਣ ਕੌਣ ਨੇ, ਕਿਸੇ ਦਾ ਨਾਂ ਨਹੀਂ ਹੈ। ਸਾਡੇ ਕੋਲ ਹਜੇ ਤੱਕ ਅੱਜ ਦੀ ਸਵੇਰ ਦੀ ਤਰੀਕ ਤੱਕ ਕੋਈ ਨਹੀਂ ਆਇਆ। ਇਸ ਕਰਕੇ ਉਹਨਾਂ ਨੇ ਲਿਖਿਆ ਵੀ ਜਿਹੜਾ ਇਹ ਪਹਿਲਾਂ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਕੀਤਾ ਸੀ ਵਨ ਤਰਫਾ ਸੀ, ਕਿ ਉਸ ਵਨ ਤਰਫੇ ਫੈਸਲੇ ਦੇ ਵਿੱਚ ਕਿੰਨੇ ਸਿੰਘ ਸਾਹਿਬਾਨ ਆਏ ਇੱਥੇ, ਕਿੰਨੇ ਸੰਤ ਮਹਾਤਮਾ ਆਏ, ਉਹ ਸਕੱਤਰੇ ਭਾਈ ਬਗੀਚਾ ਸਿੰਘ ਉਹ ਸਾਰਿਆਂ ਨੂੰ ਗਲਤ ਠਹਿਰਾ ਰਿਹਾ। ਬੇਨਤੀ ਇਹ ਆ ਵੀ ਮੈਂ ਮੀਡੀਆ ਥਰੂ ਭਾਈ ਬਗੀਚਾ ਸਿੰਘ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਬਈ ਇਹ ਸਾਰੇ ਮਸਲੇ ਤੇ ਕੋਈ ਆਪਣੀ ਟਿੱਪਣੀ, ਵਿਚਾਰ ਜਾਂ ਕੋਈ ਕਿਸੇ ਨੂੰ ਸਾਨੂੰ ਕੋਈ ਉਹ ਨਹੀਂਗਾ, ਉਹਨਾਂ ਨੂੰ ਮਾਫ ਕਰ ਦੇਣ, ਤਲਬ ਕਰ ਲੈਣ, ਨਾ ਕਰ ਲੈਣ। ਉਦੋਂ ਪਹਿਲਾਂ ਉਹ ਜਿਹੜੇ ਪੰਜ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਕੀਤੀ ਆ ਜਾਂ ਕਰਨੀ ਚਾਹੁੰਦੇ ਆ, ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਣ ਕੇ ਸਤਿਗੁਰ ਸਾਹਿਬ ਜੀ ਦੇ ਸਰੂਪਾਂ ਦੇ ਦਰਸ਼ਨ ਕਰਨ। ਜਿਹੜੇ ਉਹ ਸਤਿਗੁਰ ਸਾਹਿਬ ਜੀ ਦੇ ਸਰੂਪ ਕੱਟਣ ਵਾਸਤੇ ਜੰਤਰ ਵਰਤੇ ਗਏ ਆ, ਉਹਨਾਂ ਦੇ ਦਰਸ਼ਨ ਕਰਨ। ਉਹ ਸਾਰਾ ਹੀ ਕੁਛ ਆਪਣੇ ਕੋਲ ਤਿਉਂ ਦੀ ਤਿਉਂ ਹੀ ਪਿਆ ਆ। ਬੇਨਤੀ ਆ ਵੀ ਭਾਈ ਬਗੀਚਾ ਸਿੰਘ ਉਹਨਾਂ ਨੂੰ ਵੀ ਇਹ ਸਾਰਾ ਹੀ ਫੈਸਲਾ ਕਰਨ ਤੋਂ ਪਹਿਲਾਂ ਜ਼ਰੂਰ ਆਣ ਕੇ ਸਤਿਗੁਰ ਸਾਹਿਬ ਜੀ ਦੇ ਸਰੂਪਾਂ ਦੇ, ਚਾਹੇ ਉੱਥੋਂ ਕੋਈ ਪੰਜ ਸਿੰਘ ਭੇਜ ਦੇਣ, ਸਾਨੂੰ ਕੋਈ ਉਹਦੇ ਵਿੱਚ ਇਤਰਾਜ਼ ਨਹੀਂ। ਉੱਥੋਂ ਪੰਜ ਸਿੰਘ ਸਾਹਿਬਾਨ ਨੂੰ ਭੇਜਣ ਜਿਨ੍ਹਾਂ ਦਾ ਕਿਸੇ ਧਿਰ ਦੇ ਨਾਲ ਕੋਈ ਸੰਬੰਧਿਤ ਨਾ ਹੋਵੇ, ਉਹ ਭੇਜ ਦੇਣ। ਉਹ ਉੱਥੋਂ ਨਹੀਂ ਭੇਜਣੇ, ਹੋਰ ਕਿਤੋਂ ਭੇਜ ਦੇਣ, ਪਰ ਉਹ ਆਣ ਕੇ ਇੱਥੇ ਸਾਰਾ ਪਹਿਲਾਂ ਉਹ ਜਾਂਚ ਕਰਨ, ਉਸ ਤੋਂ ਉਪਰੰਤ ਆਪਣਾ ਕੋਈ ਉਹ ਫੈਸਲਾ ਦੇਣ। ਕਿਉਂਕਿ ਆਪਾਂ ਪਿਛਲੇ ਸਮਿਆਂ ਦੇ ਦੇ- ਵਿੱਚ ਦੇਖਿਆ ਹੈ, ਅਕਾਲ ਤਖਤ ਸਾਹਿਬ ਦੀ ਆਸਥਾ ਨੂੰ ਤੇ ਸ਼ਰਧਾ ਨੂੰ ਆਪਾਂ ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਵੇਖਿਆ ਵੀ ਕਿੰਨੀ ਢਾਹ ਲੱਗੀ ਹੈ, ਜਿਹਦੇ ਵਿੱਚ ਇੱਕ ਆਮ ਮਨੁੱਖ ਵੀ ਜਿਹਨੂੰ ਮਰਿਆਦਾ ਦਾ ਸਿਧਾਂਤ ਦਾ ਨਹੀਂ ਪਤਾ, ਉਹ ਵੀ ਅਕਾਲ ਤਖਤ ਸਾਹਿਬ ਤੇ ਕਿੰਤੂ ਪਰੰਤੂ ਕਰ ਰਿਹਾ। ਫੇਸਬੁੱਕਾਂ ਹੋਰ ਸਾਰਾ ਸੋਸ਼ਲ ਮੀਡੀਆ ਭਰਿਆ ਪਿਆ, ਜਿਹਨੂੰ ਆਪ ਨਹੀਂ ਪਤਾ ਵੀ ਸਵੇਰ ਨੂੰ ਉੱਠ ਕੇ ਜ਼ੁਬਾਨ ਦੇ ਵਿੱਚੋਂ ਕਿਹੜਾ ਲਫ਼ਜ਼ ਪਹਿਲਾਂ ਕਹਿਣਾ ਆ, ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਕਿੰਤੂ ਪਰੰਤੂ ਕਰ ਰਿਹਾ। ਅਸੀਂ ਉੱਥੇ ਕੋਈ ਵੀ ਜ਼ਿੰਮੇਵਾਰ ਹੋ ਸਕਦਾ ਆ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਜ਼ਿੰਮੇਵਾਰ ਹੋ ਸਕਦਾ ਆ। ਅਸੀਂ ਨਹੀਂ ਕਹਿੰਦੇ ਵੀ ਸਾਡੇ ਪੱਖ ਦਾ ਫੈਸਲਾ ਹੋਵੇ, ਸਾਡਾ ਪੱਖ ਨਹੀਂ ਇਹ, ਸਿਰਫ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਆ, ਸਾਡੀ ਗੱਲ ਨਹੀਂ। ਅੱਜ ਹੈ ਕੱਲ੍ਹ ਹੈ ਨਹੀਂ, ਪਰ ਇਹ ਗੱਲਬਾਤ ਜਿਹੜੀ ਆ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆ। ਜੇ ਉਹਨਾਂ ਨੇ ਸੇਵਾ ਦੇ ਢਕੌਂਸਲੇ ਥੱਲੇ ਸਤਿਗੁਰੂ ਸਾਹਿਬ ਜੀ ਦੇ ਸਰੂਪਾਂ ਦੀ ਕਟਿੰਗ ਕੀਤੀ, ਵਿੱਚ ਸ਼ਬਦ ਬਦਲੇ, ਉਹਨਾਂ ਤੇ ਆਪਣੀਆਂ ਸਕੈਚਿੰਗ ਕੀਤੀਆਂ, ਲਿਖਤਾਂ ਕੀਤੀਆਂ, ਸਟੈਂਪਾਂ ਲਾਈਆਂ, ਇਹਦਾ ਜ਼ਿੰਮੇਵਾਰ ਭਾਈ ਕੌਣ ਆ? ਇਹਦਾ ਜ਼ਿੰਮੇਵਾਰ ਕੌਣ ਆ? ਮੈਂ ਮੀਡੀਆ ਥਰੂ ਭਾਈ ਬਗੀਚਾ ਸਿੰਘ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਜ਼ਰੂਰ ਇਸ ਚੀਜ਼ ਦੇ ਨਾਲ ਰਾਬਤਾ ਕਰਕੇ, ਅਸੀਂ ਨਹੀਂ ਚਾਹੁੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਦੇ ਹੋਰ ਸਿੱਖਾਂ ਨੂੰ ਵੀ ਇਸ ਗੱਲ ਦੀ ਢਾਹ ਲੱਗੇ, ਕਿਉਂਕਿ ਇਹ ਜਦੋਂ ਸਾਰਾ ਕਿਰਿਆਕਰਮ ਹੋਇਆ ਉਦੋਂ ਲੋਕਲ ਗੁਰੂ ਘਰਾਂ ਦੀ ਮੀਟਿੰਗ ਬੁਲਾਈ ਗਈ, ਉਹਦੇ ਵਿੱਚ ਸੈਂਡਵਲ ਤੇ ਬਰਮਿੰਘਮ ਦੇ ਪੱਚੀ ਗੁਰੂ ਘਰ ਬਣਦੇ ਨੇ। ਉਸ ਤੋਂ ਉਪਰੰਤ ਫਿਰ ਵੱਡੇ ਪੱਧਰ ਤੇ ਮਈ ਦੇ ਵਿੱਚ ਮੀਟਿੰਗ ਬੁਲਾਈ ਗਈ। ਇੰਗਲੈਂਡ ਦੇ ਵੱਖਰੇ ਵੱਖਰੇ ਗੁਰੂ ਘਰਾਂ ਤੋਂ, ਵੱਖਰੀਆਂ ਵੱਖਰੀਆਂ ਜਥੇਬੰਦੀਆਂ ਤੋਂ ਉਹ ਸਾਰੇ ਨੁਮਾਇੰਦੇ ਆਏ। ਉਹਨਾਂ ਨੇ ਇਹ ਸਾਰਾ ਦਰਸ਼ਨ ਕਰਕੇ ਸਾਰਾ ਹੀ ਉਹਦੇ ਤੇ ਜਿਹੜਾ ਫੈਸਲਾ ਦਿੱਤਾ, ਉਹਨਾਂ ਨੇ ਕਿਹਾ ਵੀ ਭਾਈ ਇਹ ਦੋਸ਼ੀ ਆ। ਹੁਣ ਇੱਕ ਬੰਦਾ ਉੱਥੇ ਫੋਨਾਂ ਤੇ ਗੱਲਾਂ ਸੁਣ ਕੇ ਜੇ ਕੋਈ ਫੈਸਲਾ ਦੇ ਰਿਹਾ, ਇਹ ਸਰਾਸਰ ਗਲਤ ਆ, ਕਿਉਂਕਿ ਉਹਨਾਂ ਨੂੰ ਸਾਡੇ ਦੇ ਨਾਲ ਜਾਂ ਇੱਥੇ ਪੰਜ ਸਿੰਘ ਭੇਜ ਕੇ ਰਾਬਤਾ ਕਰਕੇ ਇਹ ਜ਼ਰੂਰ ਉਹਨਾਂ ਨੂੰ ਪਤਾ ਕਰ ਲੈਣਾ ਚਾਹੀਦਾ ਸੀ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਦੇ ਲੋਕਲ ਗੁਰੂ ਘਰਾਂ ਦੀ, ਸੈਂਡਵਲ, ਬਰਮਿੰਘਮ ਤੇ ਇੰਗਲੈਂਡ ਦੇ ਗੁਰੂ ਘਰਾਂ ਦੀ ਇਕੱਤਰਤਾ ਬੁਲਾ ਕੇ ਇਹਦੇ ਉੱਤੇ ਅਸੀਂ ਜ਼ਰੂਰ ਵਿਚਾਰ ਵਟਾਂਦਰਾ ਕਰਾਂਗੇ। ਅਸੀਂ ਨਹੀਂ ਚਾਹੁੰਦੇ ਵੀ ਆਲਰੇਡੀ ਪੰਥ ਦੇ ਵਿੱਚ, ਕੌਮ ਦੇ ਵਿੱਚ ਕਾਫੀ ਲੰਮਾ ਘਸਮਾਨ ਆ, ਦਫਾੜਾਂ ਪਈਆਂ ਹੋਈਆਂ ਨੇ, ਕਿਸੇ ਇੱਕ ਵਿਅਕਤੀ ਦੇ ਕਰਕੇ ਸਾਡੇ ਵਿੱਚ ਕੌਮ ਕੌਮੀ ਤੌਰ ਤੇ ਜਾਂ ਸਾਡੇ ਵਿੱਚ ਪੰਥਕ ਤੌਰ ਤੇ ਹੋਰ ਧਿਰਾਂ ਬਣਨ। ਬੇਨਤੀ ਹੈ ਜਿਹਨੇ ਵੀ ਉੱਥੇ ਜ਼ਿੰਮੇਵਾਰ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ, ਭਾਈ ਬਗੀਚਾ ਸਿੰਘ, ਉਹਨਾਂ ਨੂੰ ਬੇਨਤੀ ਆ ਵੀ ਇਸ ਮੁੱਦੇ ਤੇ ਪਹਿਲਾਂ ਜਾਂਚ ਜ਼ਰੂਰ ਕਰਾ ਲਓ। ਬਾਕੀ ਉਹਨਾਂ ਦਾ ਕੇਸ ਕੋਰਟ 'ਚ ਚੱਲਦਾ ਨਹੀਂ ਚੱਲਦਾ, ਉਹਦੇ ਬਾਰੇ ਜਦੋਂ ਤੁਸੀਂ ਜਾਂਚ ਕਰੋਗੇ ਸਾਰਾ ਕੁਛ ਹੀ ਨਿਖਰ ਕੇ ਸਾਹਮਣੇ ਆ ਜਾਣਾ ਵੀ ਕੀ ਇਹ ਵਿਅਕਤੀਗਤ ਕੇਸ ਹੈ ਜਾਂ ਪੰਥਕ ਕੇਸ ਹੈ, ਕੌਮੀ ਕੇਸ ਹੈ, ਨਹੀਂ ਹੈ, ਸਾਰੀਆਂ ਗੱਲਾਂ ਸਾਹਮਣੇ ਆ ਜਾਣੀਆਂ। ਜੇ ਤੁਸੀਂ ਇੰਡੀਆ ਦੀਆਂ ਸਤਿਕਾਰ ਕਮੇਟੀਆਂ ਤੇ ਕਿੰਤੂ ਪਰੰਤੂ ਕਰਦੇ ਹੋ, ਬਾਹਰ ਵੀ ਇਹੀ ਕੁਛ ਹੋ ਰਿਹਾ। ਇਸ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੇ ਗੁਰੂ ਘਰਾਂ ਦੀ ਇਕੱਤਰਤਾ ਬੁਲਾ ਕੇ ਇਹਦੇ ਤੇ ਜ਼ਰੂਰ ਕੋਈ ਨਾ ਕੋਈ ਫੈਸਲਾ ਲਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।